ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਰਵੀ ਸ਼ੇਰ ਸਿੰਘ ਦੇ ਕੋਲੇ ਆਏ ਆ। ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ ਬਿਲਕੁਲ ਵਿਕਰੀ ਵਾਲੇ ਪਸ਼ੂ ਚਾਰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਹੋਣਗੀਆਂ, ਇੱਕ ਝੋਟੀ ਆ, ਠੀਕ ਹੈ ਜੀ, ਤਾਜ਼ੀ ਸੂਈ ਆ, ਤੇ ਇੱਕ ਮੱਝ ਹੈਗੀ ਆ ਤੇ ਦੋ ਵਹਿੜਾਂ ਨੇ। ਇੱਕ ਵਹਿੜ ਤਕਰੀਬਨ ਕੋਈ ਡੇਢ ਦੋ ਕੁ ਮਹੀਨੇ ਡੇਢ ਕੁ ਦੀ ਜਿਹੜੀ ਸੂਈ ਆ ਤੇ ਇੱਕ ਬਿਲਕੁਲ ਅੱਗੇ ਵੀਹਾਂ ਪੱਚੀਆਂ ਦਿਨਾਂ ਦੀ ਕੱਚੀ ਆ। ਪੂਰੀ ਗੱਲਬਾਤ ਆਪਾਂ ਵਾਰੀ ਵੀਰ ਰਵੀ ਸ਼ੇਰ ਸਿੰਘ ਦੇ ਨਾਲ ਕਰ ਲਾਂਗੇ। ਅੱਜ ਨੌ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਦੋਸਤੋ ਦੋ ਕੁ ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ, ਠੀਕ ਹੈ ਜੀ। ਪਸ਼ੂ ਬਿਲਕੁਲ ਜਿੰਨੇ ਬਣੇ ਥਣੇ ਆ, ਪੂਰੀ ਚਵਾਈ ਦਾ ਸਮਾਂ ਪੁੱਛਿਆ ਜਾਊਗਾ ਵੀ ਕਿੰਨੇ ਵਜੇ ਮਾਰਨਿੰਗ ਚਵਾਈ ਹੋਈ ਆ, ਕੀ ਰੇਟ ਭਾਅ ਪੜਤੇ ਆ, ਕਿੰਨੇ ਦਿਨ ਦੇ ਪਸ਼ੂ ਸੂਏ ਹੈਗੇ ਆ। ਪੂਰੀ ਗੱਲਬਾਤ ਆਪਾਂ ਵੀਰ ਰਵੀ ਸ਼ੇਰ ਸਿੰਘ ਦੇ ਨਾਲ ਕਰਾਂਗੇ। ਹਰ ਵਾਰ ਦੀ ਦੀ ਤਰ੍ਹਾਂ ਜਿਹੜੀ ਦੋਸਤੋ ਇੱਕ ਅਪੀਲ ਹੁੰਦੀ ਹੈ ਸਟਾਰਟਿੰਗ ਤੋਂ ਵੀ ਜਿੰਨੇ ਪਸ਼ੂ ਆਪਾਂ ਦਿਖਾਵਾਂਗੇ ਉਹਨਾਂ ਦੀ ਚਵਾਈ ਜਿਹੜੀ ਹੈਗੀ ਆ ਇੱਕ ਟਾਈਮ ਦੀ, ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀ ਦੋਸਤੋ ਰਕਮ ਲਾਉਣੀ ਹੁੰਦੀ ਹਰ ਇੱਕ ਭੈਣ ਭਰਾ ਵੀਰ ਨੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਰਵੀ ਸ਼ੇਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਵੀ ਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਇੱਥੇ ਪਹੁੰਚਣ ਤੇ।
ਹੋਰ ਵੀਰ ਠੀਕ ਠਾਕ ਸਿਹਤਾਂ?
ਧੰਨਵਾਦ ਜੀ। ਹਾਂਜੀ ਹਾਂਜੀ ਹਾਂ, ਕਿਰਪਾ ਵਧੀਆ ਜੀ।
ਠੀਕ। ਰਵੀ ਸ਼ੇਰ ਸਿੰਘ ਵੀਰ, ਅੱਜ ਪਸ਼ੂ ਮੈਂ ਜਿੱਦਾਂ ਦੱਸਦੇ ਵੀ ਚਾਰ ਪਸ਼ੂ ਵਿਕਾਊ ਆ, ਤੇ ਜਿਨ੍ਹਾਂ ਦੇ ਵਿੱਚ ਦੋ ਵੈੜਾਂ ਵੀ ਤੇ ਅੱਜ ਦੋ ਮੱਝਾਂ ਝੋਟੀਆਂ ਵੀ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਪਸ਼ੂ ਤਾਜ਼ੇ ਕਿੰਨੇ ਕੁ ਸੂਏ ਸੋਏ ਆ?
ਸੰਧੂ ਸਾਹਿਬ, ਇੱਕ ਦਿਨ ਮੈਂ ਤੁਹਾਨੂੰ ਦੱਸ ਦਾਂ ਕਿ ਅੱਜ ਚਲੋ ਤੁਹਾਡਾ ਵੀ ਪਤਾ ਨਹੀਂ ਸੀ ਆਉਣ ਦਾ ਤੇ ਅਚਾਨਚੱਕ ਹੀ ਚਲੋ ਆਪਣੇ ਸਬੱਬ ਬਣ ਗਏ, ਮੈਂ ਵੀ ਸ਼ਹਿਰੋਂ ਹੁਣੇ ਆ ਰਿਹਾ ਵਾਂ।
ਹਾਂਜੀ। ਹਾਂਜੀ।
ਇੱਕ ਨਾ ਸਵੇਰੇ ਚਵਾਈ ਅੱਜ ਸਾਢੇ ਸੱਤ ਵਜੇ ਤੋਂ ਬਾਅਦ, ਸੱਤ ਵਜੇ ਤੋਂ ਬਾਅਦ ਹੋਈ, ਕਿਉਂਕਿ ਉਹਨਾਂ ਡੈਡੀ ਨਾਲ ਜਾਣਾ ਸੀ ਅੱਜ ਪਾਕਿਸਤਾਨ ਜਥਾ ਜਾਣਾ ਨਾ, ਤੇ ਘਰ ਦੇ ਉੱਥੇ ਗਿਆ ਤੇ ਸਵੇਰੇ ਅਸੀਂ ਉੱਧਰ ਰੁੱਝੇ ਰਹੇ, ਸੱਤ ਸਵਾ ਸੱਤ ਉੱਧਰ ਹੀ ਤੇ ਉਹ ਤੋਂ ਬਾਅਦ ਹੀ ਚਵਾਈ ਹੋਈ ਆ।
ਜੀ। ਠੀਕ ਹੈ ਜੀ।
ਤੇ ਸੰਧੂ ਸਾਹਿਬ ਦੋ ਮੱਝਾਂ, ਇੱਕ ਆ ਪਹਿਲਾਂ ਝੋਟੀ ਸੂਈ ਨੂੰ ਹੋ ਗਏ ਪੰਦਰਾਂ ਦਿਨ, ਉਹ ਮਗਰ ਕੱਟੀ ਆ ਜੀ।
ਜੀ।
ਤੇ ਇੱਕ ਆ ਮੱਝ ਆ ਜੀ ਤੋਕੜ, ਤੇ ਦੋ ਗਾਵਾਂ ਜੀ।
ਠੀਕ ਹੈ ਜੀ। ਦੋ ਗਾਵਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਦੋਸਤੋ ਵਿਚਾਰ ਨਹੀਂ ਸੀਗਾ, ਕਿਉਂਕਿ ਪਸ਼ੂ ਜਿਹੜੇ ਨਾਰਮਲੀ ਤੁਸੀਂ ਵੇਖੋਗੇ ਨਵਾਏ ਧਵਾਈ ਨਹੀਂ ਹੈਗੇ ਗੇ, ਤਿਆਰੀ ਕੋਈ ਨਹੀਂ ਸੀਗੀ ਅੱਜ।
ਤਿਆਰੀ ਤੂਰੀ ਕੋਈ ਨਹੀਂ ਹੋਈ। ਹਾਂਜੀ
ਫਿਲਹਾਲ ਮੇਰਾ ਜਿਹੜਾ ਜਿਹੜਾ ਦੋਸਤੋ ਇੱਥੋਂ ਲੰਘਣ ਦਾ ਸਬੱਬ ਸੀਗਾ, ਮੈਂ ਲੰਘ ਰਿਹਾ ਸੀਗਾ ਵੀਰ ਦੇ ਕੋਲੋਂ, ਪਿੰਡ ਦੇ ਕੋਲੋਂ, ਲਾਲੂ ਘੁੰਮਣ ਕੋਲੋਂ, ਤਾਂ ਮੈਂ ਵੀਰ ਨੂੰ ਫੋਨ ਕੀਤਾ ਸੀ ਵੀ ਇਹਨਾਂ ਨੇ ਫਿਰ ਮੈਨੂੰ ਕਹਿੰਦੇ ਵੀ ਆਪਣੇ ਕੋਲ ਪਸ਼ੂ ਤਾਂ ਬੇਸ਼ੱਕ ਅੱਜ ਵਿਕਾਊ ਹੈਗੇ, ਵਿਕਰੀ ਵਾਸਤੇ ਹੈਗੇ ਆ, ਠੀਕ ਹੈ ਜੀ। ਤੇ ਫਿਲਹਾਲ ਬਿਲਕੁਲ ਤੁਹਾਡੇ ਸਾਹਮਣੇ ਕਰਤੇ ਆ ਤੇ ਨਵਾਏ ਧਵਾਏ ਨਹੀਂ, ਬਸ ਇਹੋ ਫਰਕ ਆ। ਤੇ ਬਾਕੀ ਚਵਾਈਆਂ ਜਿਹੜੀਆਂ ਹੈਗੀਆਂ ਨੇ ਮਾਰਨਿੰਗ ਸੁਬਾਹ ਕਿੰਨੇ ਵਜੇ ਹੋਈਆਂ ਨੇ, ਪੂਰੀ ਗੱਲਬਾਤ ਕਰਦੇ ਆ। ਰਵੀ ਸ਼ੇਰ ਸਿੰਘ ਵੀਰ, ਇਹ ਝੋਟੀ ਸੂਆ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ, ਇਹ ਪਹਿਲਣ ਝੋਟੀ ਆ ਜੀ ਤੇ ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ ਆ ਜੀ।
ਹੂੰ। ਹਾਂਜੀ।
ਤੇ ਦੁੱਧ ਇਹ ਵੇਲੇ ਦਸ ਲੀਟਰ ਦੇ ਲਾਗੇ ਆ, ਨੌ ਤੋਂ ਬਾਹਰ ਆ ਜੀ।
ਹਾਂਜੀ।
ਤੇ ਸਾਢੇ ਪੌਣੇ ਦਸ, ਦਸ ਦੇ ਲਾਗੇ ਕਰੀਬ ਜਿਹੜਾ ਦੁੱਧ ਹੈਗਾ ਜੀ।
ਠੀਕ ਹੈ ਜੀ।
ਤੇ ਬਾਕੀ ਮੈਲੀ ਤੇ ਅਜੇ ਚੱਲੀ ਨਹੀਂ ਆ, ਤੇ ਮਤਲਬ ਇਹ ਗਿਆਰਾਂ ਕੁ ਦੇ ਕਰੀਬ ਜਾਣਾ ਚਾਹੀਦਾ।
ਹਾਂਜੀ।
ਹਾਂਜੀ।
ਠੀਕ ਆ। ਤੇ ਪਹਿਲਣ ਝੋਟੀ? ਪਹਿਲਣ ਹੈ?
ਪਹਿਲਣ ਝੋਟੀ ਹੈ ਜੀ। ਹਾਂਜੀ, ਨੀਲੀ ਦੇ ਵਿੱਚ ਆ।
ਪਹਿਲਣ ਝੋਟੀ ਆ, ਠੀਕ ਆ। ਨੀਲੀ ਦੇ ਵਿੱਚ ਜਿਹੜੀ ਦੋਸਤੋ ਬਰੀਡ ਆਪਾਂ ਮੰਨੀਏ ਤੇ ਨੀਲੀ ਦੇ ਵਿੱਚ ਪੈਂਦੀ ਆ।
ਨਾਰਮਲੀ ਵੇਖੋਗੇ ਤੁਸੀਂ ਮਗਰਲੇ ਜਿਹੜੇ ਪੈਰ ਦੋਸਤੋ ਧੋਤੇ ਆ, ਠੀਕ ਆ।
ਹਾਂਜੀ, ਅੱਖਾਂ ਸ਼ਕੀਨੀਆਂ ਸ਼ਕੂਨੀਆਂ ਬੜੀਆਂ ਜੀ।
ਤੇ ਆਹ ਜਿਹੜੀਆਂ ਅੱਖਾਂ ਉੱਖਾਂ ਵੇਖੋ, ਬਰੀਕੀ ਬਰੂਕੀ ਪੂਰੀ ਆ, ਅੱਖ ਬਿੱਲੀ ਮਣਕੀ ਅੱਖ ਆ, ਮੱਥਾ ਬੱਲਾ, ਠੀਕ ਆ ਜੀ।
ਹਾਂਜੀ,
ਤੇ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਿਲਕੁਲ ਨਵੀਂ ਝੋਟੀ ਆ, ਪਹਿਲਣ ਝੋਟੀ ਸੂਈ ਆ। ਤੇ ਥਣ ਮੈਂ ਤੁਹਾਨੂੰ ਇੱਕ ਵਾਰੀ ਜਿੰਨਾ ਹੋ ਸਕਦਾ ਨੇੜੇ ਤੋਂ ਦਿਖਾ ਦਿੰਦਾ। ਤੇ ਸਮਾਂ ਮੇਰਾ ਵੀਰ ਤੁਸੀਂ ਜ਼ਰੂਰ ਨੋਟ ਕਰ ਲਓ, ਦੋ ਕੁ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ, ਠੀਕ ਆ ਜੀ। ਆਹ ਥਣ ਲੇਵਾ ਜੀ। ਤੇ ਸੁਬਾਹ ਵੀਰ ਕਿੰਨੇ ਕੁ ਵਜੇ ਚਵਾਈ ਹੋਈ ਹੈ ਜੀ?
ਸੁਬਾਹ ਉਹੀ ਮਤਲਬ ਉਹ ਗਿਆ ਸੱਤ ਵਜੇ ਗਿਆ, ਉਹ ਤੋਂ ਬਾਅਦ ਚਵਾਈ ਹੋਈ ਹੈ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਉਹਨਾਂ ਨੇ ਜਾਣਾ ਸੀ ਘਰਦਿਆਂ ਨੇ, ਫਿਰ ਅਸੀਂ ਉੱਧਰ ਰੁੱਝੇ ਰਹੇ ਥੋੜ੍ਹੇ ਜਿਹੇ।
ਠੀਕ ਹੈ ਜੀ। ਲਓ ਵੀ ਮਿੱਤਰੋ ਦੇਖੋ, ਬਾਕੀ ਇਹਦੇ ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਝੋਟੀ ਨਵੀਂ ਆ, ਮੈਂ ਖੋਲਦਾ ਬਾਅਦ ਵਿੱਚ, ਪਹਿਲਾਂ ਤੁਹਾਨੂੰ ਬੱਚਾ ਦਿਖਾ ਦਿੰਦਾ ਜੀ। ਆ ਜਾਓ ਜੀ, ਆਹ ਦੇਖੋ ਜੀ, ਪੰਦਰਵੇਂ ਦਿਨ ਦੇ ਵਿੱਚ ਜਿਹੜੀ ਦੋਸਤੋ ਅੱਜ ਚੱਲਣ ਡਈ ਆ। ਨਾਰਮਲ ਵੀਰ ਕਹਿੰਦਾ ਵੀ ਹਜੇ ਮੈਲਿਓ ਚੱਲਣਾ ਹੈ, ਜਿਵੇਂ ਪੰਦਰੀਂ ਚੌਦਾਂ ਪੰਦਰੀਂ ਦਿਨੀ ਜਿਹੜਾ ਪਸ਼ੂ ਆ ਮੈਲਿਓ ਚੱਲਦਾ, ਤੇ ਹੁਣ ਦਸ ਕੁ ਲੀਟਰ ਦੇ ਦਰਮਿਆਨ ਜਿਹੜੀ ਚੱਲ ਰਹੀ ਆ। ਕੋਈ ਵੀਰ ਆਪਦੀ ਚੁਵਾਈ ਕਰ ਸਕਦਾ ਟਾਈਮ ਟੂ ਟਾਈਮ। ਮਗਰ ਕੱਟੀ ਆ, ਫੀਮੇਲ ਕਾਫ ਆ ਇਸ ਝੋਟੀ ਦੇ ਥੱਲੇ, ਠੀਕ ਹੈ ਜੀ। ਆਹ ਦੇਖ ਲਓ ਤੇ ਠੀਕ ਹੈ ਜੀ, ਖੋਲ ਕੇ ਦਿਖਾਈਏ। ਬਾਕੀ ਚਵਾਈ ਵੀਰ ਸ਼ੇਰ ਸਿੰਘ ਜੀ ਬਿਲਕੁਲ ਵਧੀਆ।
ਸੰਧੂ ਸਾਹਿਬ, ਚਵਾਈ ਬਹੁਤ ਜ਼ਿਆਦਾ ਪੋਲੀ ਆ, ਮਤਲਬ ਰੂੰ ਆ ਗਿਆ ਐ ਮੋਟੀ ਧਾਰ ਤੇ ਚੋਣ ਬਹੁਤ ਪੋਲੀ ਆ ਜੀ।
ਹੂੰ ਹਾਂਜੀ, ਠੀਕ ਹੈ ਜੀ,
ਤੀਰਥ ਲੱਗ ਗਿਆ ਵੈਸੇ ਪਹਿਲਾਂ ਤੁਹਾਨੂੰ ਪਤਾ ਕਈ ਵਾਰ ਰੋਲ ਕਰਦੀਆਂ ਥੋੜ੍ਹਾ ਬਹੁਤ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ
ਪਹਿਲਾਂ ਨੂੰ ਜਦੋਂ ਬਣਦੀ ਥਾਂ ਦੀ ਪੰਜ ਛੇ ਵਜੇ ਤਿਆਰੀ ਕਰ ਲੈਂਦੀ ਪੂਰੀ।
ਹਾਂਜੀ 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 ਅੱਜ ਤੇ ਚਲੋ ਜ਼ਿਆਦਾ ਲੇਟ ਹੋ ਗਈ ਨਾ ਚਵਾਈ।
ਬਿਲਕੁਲ ਜੀ।
ਇੱਕ ਚਲੋ ਤੁਹਾਡਾ ਵੀ ਪਤਾ ਨਹੀਂ, ਇੱਕ ਉਹਨਾਂ ਨੇ ਜਾਣ ਕਰਕੇ ਨਾ ਫਿਰ ਮਤਲਬ ਡੈਡੀ ਉਹਨਾਂ ਦੇ ਜਾਣ ਕਰਕੇ ਅਸੀਂ ਰੁੱਝੇ ਰਹੇ ਉੱਧਰ ਜੀ, ਫਿਰ ਆਪ ਹੀ ਕੋਈ ਸੱਤ ਵਜੇ ਤੋਂ ਬਾਅਦ ਹੀ ਪੀਣੀ ਕਲਮਾ ਸੇ ਰਹਿੰਦੇ
ਹਾਂਜੀ, ਠੀਕ ਹੈ ਜੀ। ਕੋਈ ਨਹੀਂ, ਮੋੜ ਦਿਓ ਜੀ, ਕੋਈ ਨਹੀਂ।
ਬੱਚੇ ਦਾ ਕਰਦੇ ਇੱਕ।
ਆਹ ਲਓ ਜੀ, ਬਾਕੀ ਥਣ ਲੇਵੇ ਦੀ ਬਿਲਕੁਲ ਸਫਾਈ ਆ ਦੋਸਤੋ। ਪਹਿਲਣ ਝੋਟੀ ਸੂਈ ਆ, ਖਾਸ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਪਹਿਲਣ ਝੋਟੀ ਜਾਂ ਦੂਜੇ ਸੂਬੇ ਤੁਸੀਂ ਝੋਟੀਆਂ ਖਰੀਦਣ ਦੇ ਸ਼ੌਕੀਨ ਹੋ ਤੇ ਠੀਕ ਆ। ਤੇ ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਦੇਖੋ, ਠੀਕ ਆ। ਸ਼ੌਕੀਨੀ ਸ਼ਕੂਨੀ ਬਰੀਕੀ ਬਹੁਤ ਜ਼ਿਆਦਾ ਹੈਗੀ ਆ, ਸਿੰਗੀ ਸੁੰਗੀ ਬਹੁਤ ਜ਼ਿਆਦਾ ਪਿਆਰੀ ਆ, ਠੀਕ ਆ। ਓਵਰਆਲ ਝੋਟੀ ਬਹੁਤ ਖੂਬਸੂਰਤ ਆ। ਤੇ ਵੀਰ ਰਵੀ ਸ਼ੇਰ ਸਿੰਘ ਜੀ ਕਿੰਨੀ ਕੁ ਡਿਮਾਂਡ ਆ?
ਸੰਧੂ ਸਾਹਿਬ, ਅਠਾਸੀ ਹਜ਼ਾਰ ਮੁੱਲ ਕਰਦੇ ਹਾਂ, ਦੋ ਹਜ਼ਾਰ ਵਿੱਚੋਂ ਛੋਟ ਕਰ ਦਾਂਗੇ ਜੀ।
ਅਠਾਸੀ ਦੇ ਵਿੱਚੋਂ ਜੀ?
ਹਾਂਜੀ ਹਾਂਜੀ, ਦੋ ਹਜ਼ਾਰ ਆਏ ਗਿਆ ਤੇ ਵੀਰ ਦੀ ਛੋਟ ਕਰ ਦਾਂਗੇ।
ਠੀਕ ਆ, ਠੀਕ ਆ,
ਤੇ ਬਾਕੀ ਜਿੰਨੇ ਵੀ ਮੇਰੇ ਵੀਰ ਨੇ ਆਉਣਾ ਵਾ, ਜ਼ਰੂਰ ਦੋ ਟਾਈਮ 'ਚ ਹੋਵੇ, ਇੱਕ ਟਾਈਮ ਕਰੇ ਚਵਾਈ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਤੇ ਆਪਾਂ ਉਹਦੇ ਵਜਨ ਬੰਦ ਹੋਵਾਂਗੇ ਜੀ।
ਹਾਂਜੀ, ਹੂੰ ਠੀਕ ਆ। ਬਾਕੀ ਕੱਦ ਜਿਹੜਾ ਦੋਸਤੋ ਵੱਡੀ ਆ, ਠੀਕ ਆ, ਝੋਟੀ ਛੋਟੀ ਜਿਹੀ ਨਹੀਂ ਗੀ, ਵੱਡੀ ਆ ਕੱਦ ਕਾਠ ਦੀ।
ਹਾਂਜੀ, ਛੋਟੀ ਝੋਟੀ ਨਹੀਂ। ਹਾਂਜੀ,
ਤੁਸੀਂ ਬਿਲਕੁਲ ਵੇਖ ਸਕਦੇ ਹੋ, ਵੀਰ ਦੇ ਨਾਲ ਵੀ ਖੜੀ ਵੇਖ ਸਕਦੇ, ਪੂਰੇ ਵੱਡੀ ਹਾਈਟ ਦੇ ਵਿੱਚ ਆ,
ਮੇਰੇ ਤੋਂ ਅੰਦਾਜ਼ਾ ਲਾ ਲਓ ਜੀ। ਹਾਂਜੀ ਹਾਂ, ਮੇਰਾ ਤਕਰੀਬਨ ਪੰਜ ਫੁੱਟ ਗਿਆਰਾਂ ਇੰਚ ਦੇ ਲਾਗੇ ਆ।
ਬਿਲਕੁਲ ਫੱਬ ਦੀ ਵੱਡੀ ਝੋਟੀ ਹੈ ਜੀ, ਠੀਕ ਆ।
ਹਾਂਜੀ
ਤੇ ਇੱਕ ਵਾਰੀ ਉਲਟ ਬਹਿਣੀ ਤੋਂ ਮੈਂ ਤੁਹਾਨੂੰ ਇੱਕ ਵਾਰੀ ਥਣ ਜਿਹੜੇ ਜ਼ਰੂਰ ਦਿਖਾਉਣਾ ਚਾਹੁੰਦਾ। ਆਹ ਵੇਖੋ, ਆਹ ਦੇਖੋ ਜੀ, ਥਣਾ ਦਾ ਗੈਪ ਅੰਤਰ ਜਿਹੜਾ ਦੋਸਤੋ ਬਹੁਤ ਸੋਹਣਾ ਹੈਗਾ ਤੇ ਚਵਾਈ ਆ ਬਿਲਕੁਲ ਇੱਕ ਨੰਬਰ, ਮੋਟੀ ਧਾਰ। ਵੀਰ ਕਹਿੰਦਾ ਵੀ ਐ ਪੋਲੀ ਚਵਾਈ ਆ ਰੂੰ ਵਰਗੀ। ਤੇ ਆਜੋ ਬਾਅਦ ਵਿੱਚ ਹੋਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ। ਠੀਕ ਆ, ਇਸ ਤੋਂ ਬਾਅਦ ਇੱਕ ਆਹ ਤੋਕੜ ਆ ਗਈ ਜੀ।
ਹਾਂਜੀ ਸੰਧੂ ਸਾਹਿਬ, ਇਹ ਤੋਕੜ ਮੱਝ ਆ ਤੇ ਦੁੱਧ ਇਹਦਾ ਸਾਢੇ ਅੱਠ ਲੀਟਰ ਜੀ, ਅੱਠ ਲੀਟਰ ਤੋਂ ਬਾਹਰ ਆ, ਸਾਢੇ ਅੱਠ ਤੋਂ ਨੌ ਦੇ ਦਰਮਿਆਨ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨਾ ਇਹਦੇ ਉਲਟ ਬਹਿਣੀ ਵਾਲੀ ਸਾਈਡ ਤੇ ਇੱਕ ਮਤਲਬ ਪੂਰ ਛੱਟਾ ਮਾਰਦੀ ਜੀ ਥਣ ਚੋਂ।
ਮਗਰਲਾ ਥਣ ਜੀ।
ਹਾਂਜੀ, ਤੇ ਦੋਵੇਂ ਟਾਈਮ ਮਤਲਬ ਟੀਕਾ ਲਵਾਉਂਦੀ ਜੇ, ਜੇ ਮੇਰੇ ਤੋਂ ਆਈ ਆ ਦੋਵੇਂ ਟਾਈਮ ਟੀਕਾ ਲਾਉਂਦੀ, ਪਰ ਇਹ ਨੱਚਦੀ ਭੁੜਕਦੀ ਨਹੀਂ ਆ। ਟੀਕਾ ਜ਼ਰੂਰ ਲਵਾਉਂਦੀ ਆ ਤੇ ਮਿਲ ਇਦਾਂ ਹੀ ਪੈਂਦੀ ਆ ਜੀ। ਹੌਲੀ ਹੌਲੀ ਟਿਕ ਜਾਊਗੀ ਪੰਜ ਚਾਰ ਦਿਨ, ਤੁਹਾਨੂੰ ਪਤਾ ਤੋਕੜ ਡੰਗਰ ਲੈ ਜਾਂਦਾ ਕੋਈ ਵੀ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ, ਸੂਆ ਤੀਜਾ ਜੀ।
ਤੇ ਸੂਆ ਤੀਜਾ ਹੈ ਨਾ ਜੀ? ਮੈਂ ਕਿਹਾ ਢਾਈ ਕੁ ਦੋ ਕੁ ਮਹੀਨੇ ਮੰਨੀ ਜਾਂ ਡੇਢ ਕੁ ਮਹੀਨਾ ਜੀ?
ਵੇਖੋ, ਉਹਨਾਂ ਨੇ ਆਪਾਂ ਨੂੰ ਕਿਹਾ ਦੋ ਕੁ ਮਹੀਨੇ ਸੂਈ ਨੂੰ ਹੋ ਗਏ, ਆਪਾਂ ਨੂੰ ਨਹੀਂ ਪਤਾ ਕੀ ਹੈ, ਪਰ ਇਹ ਆ ਵੀ ਆਈ ਭੁੱਖੀ ਮਰੀ ਸੀ ਤੇ ਦੁੱਧ ਵਧੂਗੀ ਜ਼ਰੂਰ, ਦੁੱਧ ਮਤਲਬ ਇਹਦੇ ਨਾਲੋਂ ਵਧੂਗੀ।
ਹਾਂ, ਮਤਲਬ ਹੋ ਸਕਦਾ ਬਾਈ ਰਵੀਸ਼ੇਰ ਸਿੰਘ ਜੀ ਹੁਣ ਨੌ ਕੁ ਕਿਲੋ ਤੁਸੀਂ ਕਹਿੰਦੇ ਵੀ ਚਵਾਈ ਆ।
ਹਾਂਜੀ ਹਾਂਜੀ, ਕਿਉਂਕਿ ਮੇਰੇ ਕੋਲ ਆ ਕੇ ਤਕਰੀਬਨ ਤਿੰਨ ਚਾਰ ਦਿਨ ਚ ਕਿਲੋ ਦੇ ਉੱਪਰ ਜਿਹੜਾ ਉਹ ਕਰ ਗਈ ਪਲੱਸ, ਮਤਲਬ ਵਿਚਾਰੀ ਢਿੱਡ ਢੁੱਡ ਭਰਦੀ ਆ, ਸਾਂਭਣ ਸੁੰਭਣ ਵਾਲੀ ਜ਼ਰੂਰ ਆ ਤੇ ਦੁੱਧ ਨੂੰ ਮਤਲਬ ਬਹੁਤ ਵਧੀਆ।
ਹੂੰ ਤੇ ਬਿਲਕੁਲ। ਬਾਕੀ ਹੋ ਸਕਦਾ ਹੈ ਵੀ ਜਿੱਥੇ ਅੱਗੇ ਟਿਕ ਜੇ ਜਾ ਕੇ ਤੇ ਟੀਕਾ ਵੀ ਬੰਦ ਹੋਵੇ ਨਵੀਂ ਥਾਂ ਦੇ ਕਰਕੇ।
ਟੀਕਾ ਹਾਂਜੀ ਉਹ ਤੇ ਬੰਦ ਹੋ ਹੀ ਜਾਣਾ ਜੀ, ਕਿਉਂਕਿ ਦੁੱਧ ਜਦੋਂ ਵੱਧ ਗਿਆ, ਜਾਨਵਰ ਜਿਹੜਾ ਅੱਠ ਨੌ ਕਿਲੋ ਦਸ ਕਿਲੋ ਦੁੱਧ ਕਰ ਜਾਂਦਾ, ਉਹ ਟੀਕਾ ਲਾਉਣੋਂ ਹਟ ਜਾਂਦਾ ਵਾ।
ਬਿਲਕੁਲ ਠੀਕ ਆ।
ਹਾਂਜੀ, ਬਾਕੀ ਇਹ ਵੇਲੇ ਆਪਣੇ ਕੋਲ ਆ ਰਿਹਾ ਸਾਢੇ ਅੱਠ ਲੀਟਰ ਆ, ਨੌ ਤੋਂ ਘੱਟ ਆ ਜੀ, ਮਤਲਬ ਅੱਠ ਤੋਂ ਟੱਪ ਗਈ ਆ।
ਤੇ ਨੌ ਕਿਲੋ ਜਿਹੜਾ ਦੋਸਤੋ ਚਵਾਈ ਆ ਜੀ।
ਜਦੋਂ ਮੇਰੇ ਤੋਂ ਆਈ ਸੀ, ਇੱਕ ਮੇਰਾ ਗਲਾ ਖਰਾਬ ਹੋਇਆ, ਆਵਾਜ਼ ਨਹੀਂ ਸਾਫ਼ ਆ ਰਹੀ ਮੌਸਮ ਬਦਲਣ ਕਰਕੇ।
ਬਿਲਕੁਲ ਬਿਲਕੁਲ ਜੀ,
ਇਹ ਜਦੋਂ ਮੇਰੇ ਤੋਂ ਆਈ ਤਕਰੀਬਨ ਸਾਢੇ ਸੱਤ, ਇਹ ਤਿੰਨ ਚਾਰ ਦਿਨ ਚ ਕਿਲੋ ਡੇਢ ਕਿਲੋ ਦੁੱਧ ਵੱਧ ਗਈ ਹੈ ਜੀ।
ਵੱਧ ਗਈ ਹੈ ਜੀ।
ਹਾਂਜੀ
ਠੀਕ ਹੈ ਵੀਰ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਪਿੱਠ ਪੁੱਠਾ ਵੇਖੋਗੇ ਤੁਸੀਂ, ਸਾਂਭਣ ਵਾਲੀ ਆ ਮੱਝ।
ਹਾਂਜੀ,
ਅੱਗੇ ਕਿਹੜਾ ਵੀਰ ਲੈ ਜਾਊਗਾ, ਸਫਾਈ ਕਰ ਲੂਗਾ, ਤਕਰੀਬਨ ਪੂਰੀ ਭਰ ਜੂਗੀ ਪਿੰਡੇ ਦੀ ਤੇ ਬਹੁਤ ਵੱਡੇ ਕੱਦ ਤੇ ਕੱਦ ਕਾਠ ਦੀ ਜਾਪੂਗੀ।
ਹਾਂ ਹਾਂ,
ਹੁਣ ਨਾਰਮਲੀ ਤੁਸੀਂ ਵੇਖੋਗੇ ਤਾਂ ਪਿੱਠ ਪੁੱਠਾ ਵੇਖੋ ਜੀ। ਠੀਕ ਹੈ ਜੀ, ਚੌੜਾਈ ਦੇ ਵਿੱਚ ਦੇਖੋ ਪੂਰਾ ਚੌੜਾ ਪਿੱਠ ਪੁੱਠਾ।
ਦੇਖ ਹਾਈਟ ਵੇਖੋ, ਹਾਈਟ ਪਿੱਠ ਪੁੜਾ ਵੇਖੋ, ਹੈ ਵੀ ਖੜੇ ਖੁੱਡੇ ਦੀ ਆ, ਮਤਲਬ ਪੂਰੀ ਗਲਾਈ ਦੇ ਵਿੱਚ ਆਊਗੀ ਜਦੋਂ ਰਾਜੀ ਹੋ ਜਾਂਦੀ ਹੈ।
ਆਹ ਥਣ ਵੇਖੋ ਬੈਕ ਸਾਈਡ ਤੋਂ ਜੀ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਫੁੱਲ ਵੱਡੀ ਹਾਈਟ ਆ। ਠੀਕ ਆ, ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਮੈਂ ਤੁਹਾਨੂੰ ਵੀਰੇ ਕਲੋਜ਼ ਤੋਂ ਦਿਖਾਉਣਾ, ਨੇੜੇ ਤੋਂ
ਹਾਂਜੀ ਹਾਂਜੀ, ਹਾਂ, ਥਣਾ ਦਾ ਗੈਪ ਗੂਪ ਵੀ ਬਹੁਤ ਹੈ ਜੀ।
ਆਹ ਕਰੋ ਚੈੱਕ ਜੀ। ਠੀਕ ਆ, ਤੇ ਨੌ ਕਿਲੋ ਜਿਹੜਾ ਦੋਸਤੋ ਮੌਜੂਦਾ ਕਿਸੇ ਵੀਰ ਨੇ। ਅੱਛਾ ਵੀਰ ਰਵੀਸ਼ੇਰ ਸਿੰਘ ਜੀ, ਜਿਵੇਂ ਆਪਾਂ ਟੀਕਾ ਲਾ ਲੈਂਦੇ ਆ ਤੇ ਕਿਸੇ ਤਰ੍ਹਾਂ ਦੀ ਕੋਈ ਨੱਠ ਭੱਜ ਤੇ ਨਹੀਂ ਕਰਦੀ, ਲੱਤ ਲੁੱਤ ਚੁੱਕ?
ਹਾਂਜੀ, ਨਾ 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 ਜੀ, ਟੀਕਾ ਲਾ ਕੇ ਤੇ ਮਤਲਬ ਅੱਗੇ ਪਹਾੜਾ ਪਾ ਲੈਂਦੇ, ਉਹ ਸਾਰੇ ਡੰਗਰਾਂ ਨੂੰ ਪਾਈਦਾ ਜਿੱਦਾਂ ਹਨਾ, ਤੇ ਉਹ ਲਾ ਕੇ ਤੇ ਪਾ ਕੇ ਤੇ ਮਤਲਬ ਉਹ ਲੱਤ ਨਹੀਂ ਚੁੱਕਦੀ ਜੀ ਮਾੜੀ ਐਂ ਭਾਵੇਂ ਕਰਦੇ, ਪਰ ਤਾਂ ਨਹੀਂ ਚੁੱਕਦੀ।
ਬਿਲਕੁਲ, ਥੱਲੇ ਬਹਿ ਕੇ ਪਸਮਾ ਕਰਕੇ ਤੇ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਟੀਕਾ ਜ਼ਰੂਰ ਲਵਾਉਂਦੀ ਹੈ ਕਿ ਜਿਹੜਾ ਵੀਰ ਲੈ ਜਾਊਗਾ ਇੱਕ ਦੋ ਦਿਨਾਂ ਬਾਅਦ ਆਦਤ ਪੈ ਜਾਊਗੀ, ਪਸ਼ੂ ਜਿਹੜਾ ਹੋਰ ਪਸ਼ੂਆਂ ਦੇ ਵਿੱਚ ਚਾਹੇ ਜੀਆਂ ਦੇ ਵਿੱਚ ਰਲ ਮਿਲ ਗਿਆ ਤੇ ਪਹਾੜੇ ਚਾੜ ਤੇ ਵੀ ਲੱਗ ਜਾਊਗਾ। ਖੁੱਲ੍ਹ ਗਿਆ ਬਾਈ,
ਹਾਂਜੀ, ਕਿਉਂਕਿ ਤਿੰਨ ਚਾਰ ਦਿਨ ਮੇਰੇ ਕੋਲ ਹੋਏ ਆਈ।
ਤਿੰਨ ਕੁ ਦਿਨ ਹੋਏ ਆਪਣੇ ਕੋਲ ਆਈ ਨੂੰ। ਠੀਕ ਹੈ ਜੀ। ਬਾਕੀ ਚਵਾਈ ਦੇ ਵਿੱਚ ਮਗਰਲੇ ਥਣ ਦੇ ਵਿੱਚ ਮਾੜੀ ਭੂਰ ਦੱਸੀ ਹੈ।
ਹਾਂਜੀ, ਮਗਰਲੇ ਥਣ ਨਾ ਉਲਟ ਬਹਿਣੀ ਵਾਲੀ ਸਾਈਡ ਤੇ ਤੇ ਹੈਗਾ ਜੀ, ਭੂਰ ਛੱਟਾ ਹੈਗਾ ਜੀ ਉਲਟ ਬਹਿਣੀ ਵਾਲੀ ਸਾਈਡ ਤੇ, ਉਹ ਕਈ ਵਾਰ ਬਾਅਦ ਵਿੱਚ ਸਹੀ ਨਹੀਂ ਲੱਗਦਾ ਜੇ ਕੋਈ ਵੀਰ ਆਉਂਦਾ।
ਹਾਂਜੀ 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 ਠੀਕ ਆ,
ਤੇ ਬਾਕੀ ਥਣਾਂ 'ਚ ਵਿਰਲ ਵੁਰਲ ਬਹੁਤ ਹੈ, ਸਫਾਈਆਂ ਜੀ,
ਠੀਕ ਹੈ ਜੀ। ਬਾਕੀ ਜਿਹੜਾ ਦੋਸਤੋ ਇੱਕ ਜਿਹੜਾ ਉਲਟ ਬਹਿਣੀ ਤੋਂ ਮਗਰਲਾ ਥਣ ਉਹਦੇ 'ਚ ਭੂਰ ਥੋੜ੍ਹੀ ਜਿਹੀ ਭੂਰ ਹੈਗੀ ਆ, ਉਹ ਤੁਸੀਂ ਜਿਹੜੇ ਵੀਰ ਨੇ ਖਰੀਦਣੀ ਆ
ਮਤਲਬ ਬਹੁਤ ਜ਼ਿਆਦਾ ਨਹੀਂ, ਇਹ ਨਹੀਂ ਕਿ ਮਤਲਬ ਬਾਲਟੀ ਲਪੇਟ ਨਾਲ ਹੀ ਥੋੜ੍ਹੀ ਭੂਰ ਹੈਗੀ ਆ।
ਮਾੜਾ ਖਿਲਾਰ ਕਰਦੀ ਹੋਣੀ ਆ।
ਹਾਂਜੀ ਹਾਂਜੀ,
ਓਕੇ ਭਾਜੀ, ਖੋਲੀਏ ਕੁਲਵੰਤ ਨੂੰ।
ਆਹ ਵੇਖੋ ਦੋਸਤੋ, ਪੂਰੀ ਦੂਰੀ ਤੋਂ ਮੈਂ ਦਿਖਾ ਦਿੰਦਾ ਵੀ ਕੱਦ ਕਾਠ ਪੂਰਾ ਵੱਡਾ, ਵੀ ਕੋਈ ਵੀਰ ਮੇਰਾ ਇਹ ਨਾ ਸ- ਸਮਝ ਵਿੱਚ ਰੱਖ ਕੇ ਆਵੇ ਵੀ ਹੈ ਨਾ ਛੋਟੀ ਜਾਂ ਸਮੱਧਰ ਕੱਦ ਦੀਆਂ ਮਧਰੀ ਆ, ਤੇ ਫੁੱਲ ਵਧੀਆ ਹਾਈਟ ਆ। ਜਿਵੇਂ ਵੀਰ ਰਵੀਸ਼ੇਰ ਸਿੰਘ ਨੇ ਜ਼ਿਕਰ ਕੀਤਾ ਵੀ ਜਿਵੇਂ ਆ ਖੁੱਡੇ ਵੇਖੋਗੇ ਤੁਸੀਂ ਥੱਬਿਆਂ ਦੇ ਥੱਬੇ ਆ, ਜਦੋਂ ਬਿਲਕੁਲ ਰਾਜੀ ਹੋ ਗਈ, ਠੀਕ ਹੈ ਜੀ, ਪੂਰਾ ਜਿਵੇਂ ਚਾਰ ਚੂਰ ਵਾਲੇ ਘਰੇ ਚਲੀ ਗਈ ਮੰਨ ਲਓ, ਤੇ ਅ, ਗੁਲਾਈ ਦੀ ਸ਼ੇਪ ਬਣ ਜੂਗੀ ਜਦੋਂ ਰਾਜੀ ਹੋ ਗਈ ਇਹੋ ਮੱਝ।
ਹਾਂ, ਕੜਾ ਖੁੱਡਾ ਸੰਧੂ ਸਾਹਿਬ ਇਹਨੇ ਵੇਖੋ ਐ ਗੋਲ ਪਾਨਾ ਜਦੋਂ ਰਾਜੀ ਹੋ ਗਈ।
ਬਿਲਕੁਲ ਜੀ।
ਇਹ ਮੈਂ ਵਾਅਦੇ ਨਾਲ ਕਹਿੰਦਾ ਦੁੱਧੋਂ ਵੱਧਣੀ ਆ, ਕਿਉਂਕਿ ਮੇਰੇ ਕੋਲ ਆ ਕੇ ਵੱਧ ਗਈ ਆ ਤੇ ਇਹ ਵਿਚਾਰੀ ਬਹੁਤ ਜ਼ਿਆਦਾ ਭੁੱਖੀ ਸੀ, ਭੁੱਖੀ ਮਰੀ ਵਿਚਾਰੀ।
ਹਾਂਜੀ, ਬਿਲਕੁਲ।
ਆ ਵੇਖੋ ਤੁਸੀਂ ਕਿੱਡੀ ਹਾਈਟ ਹੈ ਤੇ ਕਿੰਨਾ ਦੇ ਵਿਚਾਰੀ ਲਈ ਪਈ, ਫਿਰ ਵੀ ਦੁੱਧ ਇੰਨਾ।
ਹੂੰ ਬਿਲਕੁਲ ਜੀ, ਬਿਲਕੁਲ।
ਸੰਧੂ ਸਾਹਿਬ ਗਰਮੀਆਂ ਕੱਢਣ ਵਾਲੀ ਆ।
ਹੂੰ
ਦੁੱਧ ਵੀ ਤੁਹਾਨੂੰ ਪਤਾ ਤੇਜ਼ੀ ਆ, ਦੁੱਧ ਵੀ ਸੰਘਣਾ।
ਹੂੰ ਬਿਲ ਅੱਗੇ ਕੋਈ ਕਿਸੇ ਤਰ੍ਹਾਂ ਦੀ ਹੀਟ ਦਾ ਜਾਂ ਕੋਈ ਅਸਾਰ ਤਾਂ ਨਹੀਂ ਹੈਗੇ?
ਨਹੀਂ ਆਪਣੇ ਕੋਲ ਨਹੀਂ ਨਹੀਂ ਜਦੋਂ ਆਪਾਂ ਲਿਆਂਦੀ ਉਹਨਾਂ ਨੇ ਆਪਾਂ ਨੂੰ ਦੱਸਿਆ ਨਹੀਂ ਆ, ਤੇ ਸਾਡੇ ਕੋਲ ਵੀ ਕੱਢੀ ਨਹੀਂ, ਹੀਟ ਕੱਢੂਗੀ।
ਹੂੰ
ਵੇਖੋ ਉਹ ਵਿਚਾਰੀ ਭੁੱਖੀ ਮਰੀ ਸੀ, ਹੀਟ ਤੇ ਇਹਨੇ ਇਹਨੇ ਆਉਣਾ ਹੀ ਆਉਣਾ ਵਾ ਦਸ ਵੀਹ ਦਿਨ ਚ।
ਹੂੰ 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 ਆ ਫੀਡ ਫੂਡ ਕੋਈ ਚੀਜ਼ ਵੰਡ
ਬਾਕੀ ਰੁੱਤ ਵਧੀਆ ਜੀ ਇਹਨਾਂ ਦਿਨਾਂ 'ਚ ਤਕਰੀਬਨ ਸਾਰੀਆਂ ਹੁਣ
ਬਣ ਜਾਂਦੀਆਂ ਜੀ। ਠੀਕ ਆ, ਬੰਨ ਲਓ, ਬੰਨ ਲਓ, ਛਾਵੇਂ ਬੰਨ ਲਓ ਜੀ, ਛਾਵੇਂ ਬੰਨ ਲਓ।
ਤਾਂ ਨੂੰ ਭੱਜਦੀ ਚਲੋ ਇੱਥੇ ਬੰਨ।
ਲਓ ਵੀ ਭਰਾਵੋ, ਦੁੱਧ ਪੂਰਾ ਹੈਗਾ, ਠੀਕ ਆ। ਸੱਜਰ ਮੱਝਾਂ ਜਾਂ ਦੁੱਧ ਦਿੱਤੀ ਜਾਣਾ ਇਸ ਨੇ ਨਾਰਮਲ।
ਸੰਧੂ ਸਾਹਿਬ ਚਾਰੂ ਚੂਰੂ ਚਾਰੂ ਚੂਰੂ ਵੀ ਬਹੁਤ ਜੀ।
ਠੀਕ ਆ ਜੀ।
ਹਾਂਜੀ,
ਤੇ ਰਵੀ ਅਹ ਸ਼ੇਰ ਸਿੰਘ ਵੀਰ, ਕਿੰਨੀ ਕੁ ਡਿਮਾਂਡ ਹੈ ਜੀ?
ਇਹਦਾ ਆਪਾਂ ਉਣੰਜਾ ਹਜ਼ਾਰ ਮੁੱਲ ਕਰਦੇ ਹਾਂ, ਵਿੱਚੋਂ ਦੋ ਹਜ਼ਾਰ ਮਾਨ ਕਰ ਦਾਂਗੇ।
ਦੋ ਹਜ਼ਾਰ
ਹਾਂਜੀ, ਸੰਤਾਲੀ ਹਜ਼ਾਰ ਦੀ ਜਿਹੜੀ ਹਾਂ ਨਾ ਲਾਸਟ ਆਪਾਂ ਦੇ ਦਾਂਗੇ।
ਸੰਤਾਲੀ ਦੀ।
ਹਾਂਜੀ,
ਬਾਕੀ ਫੁੱਲ ਹਾਈਟ ਦੀ ਆ ਦੋਸਤੋ, ਕੋਈ ਮਹਿੰਗੀ ਨਹੀਂ ਲੱਗੂਗੀ। ਬਾਕੀ ਤੁਹਾਡੀ ਆਪੋ ਆਪਣੀ ਸਮਝ ਆ ਮੇਰੇ ਵੀਰਾਂ ਦੀ, ਠੀਕ ਆ, ਆਪੋ ਆਪਣੀ ਸਮਝ ਆ। ਇੱਕ ਵਾਰੀ ਘਰ ਵਿਜ਼ਿਟ ਕਰਕੇ ਚੁਵਾਈ ਕਰ ਲਿਓ, ਨਰਕ ਪਰਖ ਆਪਣੀ ਤਸੱਲੀ ਜ਼ਰੂਰ ਕਰ ਲਿਓ। ਸਿੰਗਲ ਹੱਡੀ ਦੀ ਆ ਤੇ ਰਾਜੀ ਜਿਹੜਾ ਵੀਰ ਕਰੂਗਾ ਤਕਰੀਬਨ, ਤੇ ਮੱਝ ਵਾਕਈ ਲੱਗੂਗੀ ਵੀ ਪੂਰੀ ਵੱਡੀ ਆ, ਕੱਦ ਕਾਠ ਦੀ ਬਹੁਤ ਵੱਡੀ ਆ। ਕੋਈ ਲਿੱਸੀ ਨਹੀਂ ਕਵਾਂਗੇ, ਕੋਈ ਫਿੱਕੀ ਨਹੀਂ ਕਵਾਂਗੇ, ਬਾਕੀ ਪੂਰਾ।
ਕੱਦ ਕਾਠ ਦੀ ਵੱਡੀ ਆ। ਵੇਖੋ ਸੰਧੂ ਸਾਹਿਬ ਆੜਾ ਨਾ, ਆਹ ਵੇਖੋ ਤੁਸੀਂ ਪੇਟ ਪੂਰਾ ਕਿੱਡਾ ਪੱਧਰੀ ਕਿੱਡੀ ਮੱਝ,
ਹਾਂਜੀ। ਹੂੰ
ਸਟਰਕਚਰ ਬਹੁਤ ਵਧੀਆ ਵਾ, ਸਿਰਫ ਇੰਨਾ ਕਿ ਮਤਲਬ ਜਿੰਨੇ ਸਾਂਭੀ ਨਹੀਂ ਆ।
ਜੀ, ਓਕੇ। ਇਸ ਤੋਂ ਬਾਅਦ ਵੀਰ ਅਗਲੇ ਪਾਸੇ ਆ ਜਾਈਏ, ਵਹਿੜਾਂ ਦੋ ਆ ਗਈਆਂ ਆਪਣੇ ਕੋਲ।
ਦੋ ਹਾਂਜੀ ਬਹਿਣਾ ਜੀ।
ਇਹ ਵਹਿੜ ਦੀ ਕੀ ਹੁਣ ਡਿਟੇਲ ਆ ਜੀ?
ਸੰਧੂ ਸਾਹਿਬ ਇਹ ਨੌ ਦਸ ਲੀਟਰ ਦੁੱਧ ਨੌ ਤੋਂ ਪਲੱਸ ਆ, ਇਹ ਦਸ ਤੋਂ ਅੰਦਰ ਆ ਜੀ।
ਹੂੰ ਹੂੰ
ਤੇ ਇਹਦੇ ਵੀ ਪ੍ਰੋਬਲਮ ਹੈਗੀ ਆ, ਜਿਹੜਾ ਉਲਟ ਬਹਿਣੀ ਵਾਲੇ ਸਾਈਡ ਹੈ ਨਾ ਪਿਛਲਾ, ਉਹ ਥਣ ਅੱਧਾ ਜੀ।
ਹਾਂਜੀ, ਅੱਧਾ।
ਹਾਂਜੀ ਹਾਂਜੀ, ਜਿਹੜਾ ਉਲਟ ਬਹਿਣੀ ਵਾਲਾ ਸਾਈਡ ਹੈ ਉਹਦੇ ਵਿੱਚ ਥਣ ਦੀਆਂ ਧਾਰਾਂ ਅੱਧੀਆਂ ਜੀ।
ਠੀਕ ਆ। ਉਹ ਮਗਰਲਾ ਥਣ ਜੀ?
ਹਾਂ, ਮਗਰਲਾ ਥਣ।
ਠੀਕ ਆ। ਆ ਉਲਟ ਬਹਿਣੀ ਵਾਲਾ ਜਿਹੜਾ ਜਿਹੜਾ ਦੋਸਤੋ ਮਗਰਲਾ ਥਣ ਹੈ, ਅੱਧੀ ਧਾਰ ਆ, ਠੀਕ ਆ ਜੀ।
ਹਾਂਜੀ
ਕੰਪੇਅਰ ਕਰੀਏ ਆਪਾਂ ਬਹਿਣੀ ਵਾਲੇ ਪਾਸੇ ਮਗਰਲੇ ਥਣ ਨਾਲ, ਠੀਕ ਆ।
ਹਾਂਜੀ ਹਾਂਜੀ, ਇੱਕ ਥਣ ਦੇ ਵਿੱਚੋਂ ਦੁੱਧ ਘੱਟ ਆ।
ਠੀਕ ਆ ਜੀ। ਤੇ ਫਿਲਹਾਲ ਹੁਣ ਦੁੱਧ ਹੈ ਕਿੰਨਾ ਥੱਲੇ ਵੈਸੇ?
ਹੁਣ ਤਕਰੀਬਨ ਨੌ ਤੋਂ ਬਾਹਰ, ਨੌ ਤੋਂ ਦਸ ਦੇ ਦਰਮਿਆਨ ਹੈ ਜੀ।
ਠੀਕ ਆ, ਨੌ ਤੋਂ ਦਸ ਦੇ ਦਰਮਿਆਨ ਜਿਹੜਾ ਦੁੱਧ ਹੈਗਾ।
ਹਾਂਜੀ ਹਾਂਜੀ
ਤੇ ਜੇਕਰ ਵੀਰ ਆਪਾਂ ਦੇਖੀਏ ਵੀ ਸੂਈ ਨੂੰ ਮਹੀਨੇ ਦੀ ਗੱਲ ਕਰੀਏ ਜਾਂ ਮਹੀਨਿਆਂ ਦੀ ਗੱਲ ਕਰੀਏ।
ਸੰਧੂ ਸਾਹਿਬ ਇਹ ਨਾ ਦੇਖੋ ਮੈਂ ਤੁਹਾਨੂੰ ਦੱਸਦਾ ਵਾਂ, ਇਹ ਪਿਓਰ ਮਤਲਬ ਸਵਾ ਮਹੀਨੇ ਦੀ ਸੂਈ ਆ, ਜੇ ਤੋਂ ਵੱਧ ਕੋਈ ਸਾਬਤ ਕਰਦੇ, ਵੇਖੋ ਆਪਣੀ ਵੀਡੀਓ ਜਨਤਕ ਹੋ ਜਾਂਦੀ ਆ, ਇਹ ਕਿਤੇ ਨਾ ਕਿਤੇ ਕੋਈ ਜਾਨਵਰ ਨੰਗਾ ਹੋ ਜਾਂਦਾ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ।
ਹਾਂਜੀ। ਹਾਂਜੀ,
ਇਹ ਵਾਕਈ ਸਵਾ ਮਹੀਨੇ ਦੀ ਸੂਈ ਆ, ਸਵਾ ਡੇਢ ਮਹੀਨੇ ਤੋਂ ਵੱਧ ਸੂਈ ਨੂੰ ਇਹਨੂੰ ਹੋਇਆ ਨਹੀਂ ਹੈ ਜੀ।
ਸਵਾ ਮਹੀਨੇ। ਠੀਕ ਹੈ ਜੀ।
ਹਾਂਜੀ
ਸਵਾ ਤੋਂ ਡੇਢ ਮਹੀਨਾ ਜਿਹੜਾ ਦੋਸਤੋ ਤੁਸੀਂ ਅਪਰੋਕਸੀਮੇਟਲੀ ਜਿਹੜਾ ਮੰਨ ਕੇ ਇਹ ਵਹਿੜ ਲੈ ਕੇ ਜਾ ਸਕਦੇ ਹੋ।
ਹਾਂਜੀ
ਠੀਕ ਆ। ਬਾਕੀ ਕਈ ਵਾਰ ਕੀ ਹੁੰਦਾ ਵੀ ਆਈ ਗਈ ਜਿੱਥੋਂ ਆਈ ਚੀਜ਼ ਉੱਥੋਂ ਦਾ ਪਤਾ ਵੀ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਕਿਉਂਕਿ ਆ ਵੇਖੋ ਇਹ ਜਨਤਕ ਹੋ ਜਾਂਦੀ ਕੋਈ ਜਿਹੜੀ ਵਾ ਵੀਡੀਓ ਪਾਉਂਦੇ ਆ।
ਕਮੈਂਟ ਬਾਕਸ ਜੀ।
ਹਾਂਜੀ,
ਤੇ ਫਿਲਹਾਲ ਨੌ ਕਿੱਲੋ ਥੱਲੇ ਜਿਹੜਾ ਵੀਰ ਨੇ ਕਿਸੇ ਨੇ ਚੋ ਲੈਣਾ ਉਹ ਦੁੱਧ ਨੌ ਤੋਂ ਉੱਪਰ।
ਨੌ ਤੋਂ ਉੱਪਰ ਹੀ ਆਊਗਾ ਜੀ। ਸੰਧੂ ਸਾਹਿਬ, ਜਿੰਨਾ ਆਪਾਂ ਦੁੱਧ ਕਵਾਂਗੇ ਦੁੱਧ ਦੀ ਪ੍ਰੋਬਲਮ ਨਹੀਂ ਆਊਗੀ। ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਵੀਡੀਓ ਕਾਲ ਤੇ ਚ ਹੋਵੇ, ਕਿਸੇ ਵੀ ਤਰ੍ਹਾਂ ਵੀ ਵੀਰ ਕੋਈ ਦੁੱਧ ਓਨਾ ਹੋਊਗਾ ਜੀ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ,
ਇਹਦਾ ਲੈਣ ਦੇਣ ਕੀ ਫਿਰ ਕੀਤਾ ਜੀ?
ਇਹ ਇੱਕੀ ਹਜ਼ਾਰ ਰੁਪਏ ਦੇ ਦਾਂਗੇ ਸੰਧੂ ਸਾਹਿਬ, ਉਹ ਚੋਂ ਵੀ ਆਏਗਾ ਤਾਂ ਮਾਣ ਤਾਣ ਕਰ ਦਾਂਗੇ ਕੋਈ, ਹੋਰ ਹਜ਼ਾਰ ਛੱਡ ਦਾਂਗੇ, ਵੀਹ ਦੀ ਦੇ ਦਾਂਗੇ ਸੰਧੂ ਸਾਹਿਬ।
ਇੱਕੀ ਹਜ਼ਾਰ ਦਾ। ਅੱਛਾ ਜੀ, ਠੀਕ ਹੈ ਜੀ। ਤੋਰ ਦਈਏ ਜੀ ਇਹਨੂੰ ਵੀ।
ਹਾਂਜੀ,
ਠੀਕ ਆ। ਇੱਕੀ ਦੇ ਵਿੱਚੋਂ ਵੀ ਜਿਹੜਾ ਦੋਸਤੋ ਹਜ਼ਾਰ ਰੁਪਈਆ ਮਾਨਤਾਨ ਵੀਹ ਹਜ਼ਾਰ ਦੇ ਵੀਰਾਂ ਦਾ ਵੀ ਇਹ ਲੈ ਦੇ ਕਰ ਦਾਂਗੇ। ਠੀਕ ਆ। ਤੇ ਕੋਈ ਸਵਾ ਡੇਢ ਕੁ ਮਹੀਨਾ ਜਿਹੜਾ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ। ਬਾਕੀ ਨਰਕ ਪਰਖ ਜਿਹੜੀ ਆ ਦੋਸਤੋ, ਜਿਸ ਤੋਂ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਮੈਂ ਹਰ ਵਾਰ ਕਹਿੰਦਾ ਹੁੰਦਾ ਵੀ ਤੁਸੀਂ ਚਵਾਈ ਕਰਕੇ ਆਪਣਾ ਹੱਕ ਸਮਝ ਕੇ ਤਸੱਲੀ ਵੀ ਕਰ ਸਕਦੇ ਹੋ। ਜਿੰਨਾ ਮਾਲਕ ਓਨਰ ਦੁਆਰਾ ਕਿਹਾ ਜਾਂਦਾ ਮਿਲਕ, ਉਹ ਵੈਰੀਫਾਈ ਕਰ ਸਕਦੇ ਹੋ ਤੁਸੀਂ ਦੋ ਟਾਈਮ ਦੀ ਚਵਾਈ ਕਰਕੇ। ਠੀਕ ਹੈ ਜੀ। ਇਹ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਹਾਈਟ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਇਹ ਵਹਿੜ ਆਪਾਂ ਦਿਖਾ ਰਹੇ ਹਾਂ।
ਜੇ ਧੁੱਪੇ ਬੰਨ੍ਹ ਛੱਡੋ, ਛਾਵੇਂ ਬੰਨ੍ਹ ਛੱਡੋ, ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਥਣ ਥੁਣ ਬੜਾ ਚਵਾਈ ਬੜੀ ਮਤਲਬ ਲੱਗੀ ਆ, ਭਾਰੀ ਆ।
ਠੀਕ ਹੈ ਜੀ,
ਹਾਂ, ਥਣ ਥੁਣ ਚੰਗਾ ਭਰਾ ਕਰਦੀ। ਬੰਨ
ਠੀਕ ਹੈ ਜੀ, ਮੋੜ ਦਿਓ। ਠੀਕ ਹੈ ਜੀ। ਅਗਲੀ ਇਹ ਵਹਿੜ ਆ ਗਈ, ਇਹ ਟੁੱਕੀ ਹੈ ਜੀ।
ਸੰਧੂ ਸਾਹਿਬ ਧੁੱਕੀ। ਹਾਂਜੀ, ਤੇ ਦਿਨ ਪੱਚੀ ਵੀਹ ਪੱਚੀ ਲੈ ਜਾਊ ਅਜੇ।
ਹਾਂਜੀ, ਅੱਛਾ ਜੀ,
ਤੇ ਹੈ ਸੀਲ ਆ, ਸੀਸਾਂ ਦੀ ਮੈਨੂੰ ਲੱਗਦਾ ਕੈਮਰੇ ਤੋਂ ਡਰਦੀ ਆ।
ਬਿਲਕੁਲ।
ਕਾਕਾ ਇਹ ਸ਼ਹਿਦ ਆ ਰਿਹਾ ਥੱਲੇ ਇਹਦੇ ਉੱਪਰ ਜੀ ਸ਼ਹਿਦ ਆਉਂਦਾ ਜੀ।
ਆ ਤਿੱਪਣ ਦੇ ਸ਼ਹਿਦ ਆਉਂਦਾ ਜੀ।
ਹਾਂਜੀ,
ਤੇ ਕਿੰਨੇ ਕੁ ਦਿਨ ਦੱਸੇ ਸੂਣ ਚ?
ਸੂਣ ਚ ਪੱਚੀ ਦਿਨ ਲੈ ਜਾਊ ਅਜੇ ਜੀ।
ਸੂਆ ਦੂਜਾ ਸੂਣ ਜਾ ਰਹੀ ਹੈ ਜੀ?
ਹਾਂਜੀ, ਦੂਜਾ ਜੀ।
ਦੂਜਾ ਸੂਆ।
ਹਾਂਜੀ
ਠੀਕ ਆ। ਦੂਜਾ ਸੂਆ ਦੋਸਤੋ ਪੱਚੀ ਕੁ ਦਿਨ ਦੀ ਕੱਚੀ ਆ। ਠੀਕ ਆ।
ਹਾਂਜੀ,
ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਪੱਚੀ ਕੁ ਦਿਨ ਸਮਾਂ ਲੈ ਜਾਂਦੀ ਆ। ਸੂਆ ਦੂਜਾ ਸੂਣਾ, ਲਾਲ ਰੰਗ ਦੀ ਜਿਹੜੀ ਵਹਿੜ ਆ। ਠੀਕ ਆ ਜੀ। ਤੇ ਕਰੋਸ ਅੰਗ ਦੇ ਵਿੱਚ ਹੀ ਆ। ਠੀਕ ਆ ਜੀ।
ਜਰਸੀ ਨਾਲ
ਥੋੜਾ ਜਰਸੀ ਨਾਲ ਜਿਹੜੀ ਕਰੋਸ ਅੰਗ ਹੈਗੀ ਇਹ ਵਹਿੜ, ਤੇ ਹਜੇ ਲਾਏ ਜਿਹੜੀ ਆ ਦੋਸਤੋ ਬਿਲਕੁਲ ਨੇੜੇ ਜੇ ਪਊਗੀ। ਬੇਸ਼ੱਕ ਤੁਸੀਂ ਥਣ ਤਿੱਪ ਕੇ ਲੈ ਕੇ ਜਾ ਸਕਦੇ ਹੋ। ਚੌਵਾਂ ਥਣਾਂ ਦੇ ਵਿੱਚ ਹੁਣ ਜਿਹੜਾ ਬਿਲਕੁਲ ਸ਼ਹਿਦ ਆ ਰਿਹਾ ਜੀ।
ਸ਼ਹਿਦ ਆ ਰਿਹਾ ਜੀ।
ਠੀਕ ਹੈ। ਤੇ ਇਹ ਵਹਿੜ ਆ, ਇਹ ਵੀ ਵਿਕਾਊ ਆ। ਸੋ ਚਾਹਵਾਨ ਵੀਰ ਤੁਸੀਂ ਇਹ ਵੀ ਖਰੀਦ ਸਕਦੇ ਹੋ। ਮੁੱਲ ਜਿਹੜਾ ਰੇਟ ਭਾਅ ਫੜਤਾ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ। ਠੀਕ ਹੈ ਜੀ। ਬਾਕੀ ਆਹ ਥਣ ਜਿਹੜੇ ਤੁਸੀਂ ਵੇਖ ਲਓ।
ਠੀਕ ਆ, ਇਹਦੀ ਡਿਮਾਂਡ ਫਿਰ ਵੀਰ ਕੀ ਕਰਤੀ, ਮੁੱਲ ਕੀ ਆ?
ਸੰਧੂ ਸਾਹਿਬ ਵੀਹ ਹਜ਼ਾਰ ਰੁਪਈਆ ਦੀ ਆਪਾਂ ਕਰਦੇ ਹਾਂ, ਹੋਰ ਵਿੱਚ ਮਾਣ ਕਰ ਦਾਂਗੇ, ਹਜ਼ਾਰ ਰੁਪਈਆ ਹੋਰ ਕਰ ਦਾਂਗੇ।
ਵੀਹ ਦੇ ਵਿੱਚੋਂ ਜੀ। ਠੀਕ ਹੈ ਜੀ।
ਉੱਨੀ ਹਜ਼ਾਰ ਦਾ ਵੇਖੋ ਕੱਚੀ ਆ, ਜੇ ਕਿਸੇ ਦੇ ਫਿੱਟ ਪਵੇ ਤੇ ਆਪਾਂ ਕਰਦੀ ਆ।
ਹੂੰ ਉੱਨੀ ਹਜ਼ਾਰ ਦੀ ਹੈ ਭਰਾਵੋ, ਠੀਕ ਆ। ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਪਸੰਦ ਆਊਗੀ, ਤੁਸੀਂ ਖਰੀਦ ਲਿਓ।
ਹਾਂਜੀ,
ਦਿਨ ਲਿਜਾਂਦੀ ਬੇਸ਼ੱਕ ਪੱਚੀ ਕੁ ਦਿਨ ਦਾ ਹਜੇ ਸਮਾਂ ਲੈ ਜਾਊਗੀ, ਬਿਲਕੁਲ ਨੇੜ ਹੋ ਜਾਊਗਾ। ਹੋ ਸਕਦਾ ਪੱਚੀਵੇਂ ਪੱਚੀ ਦਿਨ ਕਹੇ ਤੇ ਹੋ ਸਕਦਾ ਤੇਈ ਦਿਨ ਲੈ ਜੇ, ਹੋ ਸਕਦਾ ਵੀ ਪੱਚੀ ਦੇ ਛੱਬੀ ਦੇ ਸਤਾਈ ਦਿਨ, ਦੋ ਟੱਪ ਵੀ ਸਕਦੇ ਆ, ਦੋ ਘੱਟ ਵੀ ਰਹਿ ਸਕਦੇ ਆ। ਇਹ ਤੁਸੀਂ ਇੰਨਾ ਕੁ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ। ਇਹਨੂੰ ਵੀ ਖੋਲ ਦਿਓ ਜੀ, ਦਿਖਾ ਦਈਏ। ਆਹ ਕਰੋ ਚੈੱਕ ਜੀ,
ਉਸੇ ਸਮੇਂ ਲੈ ਜਾਊਗਾ। ਬਸ ਸਮਝ ਲਓ,
ਆਹ ਲੈ ਜਾਓ ਜੀ। ਹਾਂਜੀ ਠੀਕ ਹੈ ਜੀ, ਲੈ ਜਾਓ।
ਉਸੇ ਲੈ ਜਾਓ ਤੁਸੀਂ। ਆ ਜਾ, ਆ ਜਾ।
ਓਕੇ ਦੋਸਤੋ, ਬਾਕੀ ਵੀਰ ਰਵੀਸ਼ੇਰ ਸਿੰਘ ਦੇ ਜਿਹੜੇ ਸੰਪਰਕ ਨੰਬਰ ਨੇ ਉਹ ਆਪਾਂ ਲੈ ਲੈਂਦੇ ਹਾਂ। ਝੋਟੀ ਤੁਹਾਨੂੰ ਪਹਿਲੇ ਨੰਬਰ 'ਤੇ ਦਿਖਾਤੀ ਸੀਗੀ ਤੇ ਤਸੱਲੀ ਲਈ ਤੁਸੀਂ ਘਰ ਵਿਜ਼ਿਟ ਜ਼ਰੂਰ ਕਰ ਲਿਓ, ਠੀਕ ਹੈ। ਆਪ ਵੀਰ ਸਾਹਿਬ ਝੋਟੀ ਆ ਤੇ ਪਹਿਲੇ ਸੂਏ ਆ, ਠੀਕ ਹੈ ਜੀ। ਵਾਧੇ ਬੰਦੀ ਆ, ਜਿਹੜਾ ਵੀਰ ਅੱਗੇ ਲੈ ਜਾਊਗਾ ਘਰੇ ਲੈ ਜਾਊਗਾ, ਤਸੱਲੀ ਕਰ ਲਿਓ। ਵਾਧੇ ਬੰਦੀ ਆ ਵੀ ਦੋ ਚਾਰ ਸੂਏ ਜਿਹੜੇ ਦੋਸਤੋ ਤੁਸੀਂ ਨੋਰਮਲੀ ਆ ਘਰੇ ਪੀ ਸਕਦੇ ਹੋ। ਬਾਕੀ ਬਿਹਾਈ ਬਰੀਡ ਦੇ ਵਿੱਚ ਆ। ਤੇ ਵੀਰ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਹਾਂਜੀ ਸੰਧੂ ਸਾਹਿਬ, ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਠੀਕ ਹੈ
ਇਹ ਪਿੰਡ ਆਪਣਾ ਲਾਲੂ ਘੁੰਮਣੇ ਆ, ਤਰਨਤਾਰਨ ਤੋਂ ਜਿਹੜਾ ਦਸ ਕਿਲੋਮੀਟਰ ਪੈਂਦਾ, ਝਬਾਲ ਤੋਂ ਆਪਾਂ ਨੂੰ ਸੱਤ ਕਿਲੋਮੀਟਰ ਪੈਂਦਾ ਜੀ।
ਜੀ।
ਹਾਂਜੀ ਜੀ, ਬਾਕੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਮਤਲਬ ਫੋਨ ਕਰਨਾ, ਆਪਣੀ ਨਿਰਖ ਪਰਖ ਕਰ ਲਏ ਤੇ ਆਪਣੀ ਤਸੱਲੀ ਕਰਕੇ ਫਿਰ ਖੜੇ ਜੀ।
ਜੀ ਬਿਲਕੁਲ।
ਹਾਂਜੀ ਹਾਂਜੀ,
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਜੀ।